ਮਨੁੱਖ ਵਧੀਆ, ਦੂਜਾ ਕੋਈ ਨਹੀਂ ਹੈ। ਤੇਰੇ ਦੁੱਖਾਂ ਦਾ ਕਾਰਨ ਤੂੰ ਖੁਦ ਆਪ ਹੈ, ਤੇਰੇ ਆਪਣੇ ਕਾਰਨ ਸਾਰਾ ਕੁਝ ਵਾਪਰਦਾ ਹੈ। ਤੋ ਪਾਤਸ਼ਾਹ ਕਹਿੰਦੇ, ਕਾਮ, ਕ੍ਰੋਧ, ਲੋਭ, ਮੋਹ, ਮਨ ਲੀਨਾ, ਮਨ ਇਹਨਾਂ ਵਿੱਚ ਲੀਨ ਹੋਇਆ ਪਿਆ ਹੈ, ਇਹਨਾਂ ਵਿੱਚ ਫਸਿਆ ਪਿਆ ਹੈ। ਬੰਧਨ ਕਾਟ ਮੁਕਤ ਗੁਰ ਕੀਨਾ, ਤੇ ਗੁਰੂ ਜੀ ਇਹਨਾਂ ਬੰਧਨਾਂ ਤੋਂ ਮਨੁੱਖ ਨੂੰ ਆਜ਼ਾਦੀ ਦਿਵਾਉਂਦੇ ਨੇ, ਇਹਨਾਂ ਤੋਂ ਮਨੁੱਖ ਨੂੰ ਖਲਾਸੀ ਦਿਵਾਉਂਦੇ ਨੇ। ਜਦੋਂ ਮਨੁੱਖ ਇਹਨਾਂ ਚੋਂ ਬਾਹਰ ਨਿਕਲਦਾ ਹੈ, ਮਨੁੱਖ ਰਾਹਤ ਮਹਿਸੂਸ ਕਰਦਾ ਹੈ, ਮਨੁੱਖ ਵਧੀਆ ਜ਼ਿੰਦਗੀ ਜਿਉਂਦਾ ਹੈ। ਇਸ ਨੂੰ ਇੰਜ ਵੀ ਲਿਖਿਆ ਹੈ, ਸਰਵਰ ਪੰਖੀ ਹੇਕੜੋ ਫਾਹੀ ਵਾਲ 50। ਇਹ ਇਕੱਲੇ ਪੰਜ ਨਹੀਂ ਹੈਗੇ, ਇਹਨਾਂ ਪੰਜਾਂ ਤੋਂ ਗਾਂਹ ਅੱਗੇ ਦਾ ਟੱਬਰ ਬਹੁਤ ਵੱਡਾ ਹੈ। ਆਸਾ, ਤ੍ਰਿਸ਼ਨਾ, ਇਹ ਗਾਂਹ ਬਹੁਤ ਵੱਡਾ ਇਹਦਾ ਪਰਿਵਾਰ ਹੈ। ਪੰਜ ਤਾਂ ਮੁੱਢ ਨੇ, ਇੱਕ ਸਵਾਨ। ਜਦੋਂ ਆਪਾਂ ਸਵੇਰੇ ਉੱਠਦੇ ਹਾਂ ਤੇ ਲਾਲਚ ਰੂਪੀ ਕੁੱਤਾ ਸਾਡੇ ਨਾਲ ਹੀ ਉੱਠ ਪੈਂਦਾ ਹੈ। ਦੋ ਕੁੱਤੀਆਂ ਵੀ ਉੱਠਦੀਆਂ ਨੇ, ਆਸਾ ਤੇ ਤ੍ਰਿਸ਼ਨਾ ਦੀਆਂ। ਏਕ ਸਵਾਨ ਦੋਏ ਸਵਾਨੀ ਨਾਲ, ਇੱਕ ਲਾਲਚ ਰੂਪੀ ਕੁੱਤਾ ਉੱਠਦਾ ਹੈ ਤੇ ਇੱਕ ਆਸਾ ਤੇ ਤ੍ਰਿਸ਼ਨਾ ਦੀਆਂ ਦੋ ਕੁੱਤੀਆਂ ਨਾਲ ਉੱਠਦੀਆਂ ਨੇ। ਭਲਕੇ ਭੌਂਕੈ ਸਦਾ ਬਿਆਲ। ਜਦੋਂ ਮਨੁੱਖ ਸਵੇਰੇ ਉੱਠਦਾ ਹੈ ਤੇ ਇਹ ਦੋਵੇਂ ਨਾਲ, ਆਸਾ ਤੇ ਤ੍ਰਿਸ਼ਨਾ ਤੇ ਲਾਲਚ ਰੂਪੀ ਕੁੱਤਾ ਬੰਦੇ ਦੇ ਨਾਲ ਸਵੇਰੇ ਉੱਠ ਪੈਂਦਾ। ਸਵੇਰ ਤੋਂ ਹੀ ਭੌਂਕਣਾ ਸ਼ੁਰੂ ਕਰ ਦਿੰਦੇ ਨੇ। ਏਕ ਸਵਾਨ ਦੋਏ ਸਵਾਨੀ, ਸਾਰੇ ਪੜ੍ਹੋ ਨਾਲ ਗੁਰੂ ਕੇ ਪਿਆਰਿਓ, ਏਕ ਸਵਾਨ। ਇਹ ਸਵਾਨ ਕਿਹਨੂੰ ਆਖਿਆ? ਕੁੱਤੇ ਨੂੰ। ਕੁੱਤਾ, ਸਵਾਨ ਮੀਨਿੰਗ ਕੁੱਤਾ। ਤੇ ਕੁੱਤਾ ਕੌਣ ਹੈ? ਲਾਲਚ। ਜਦੋਂ ਬੰਦਾ ਸਵੇਰੇ ਉੱਠਦਾ, ਲਾਲਚ ਦਾ ਕੁੱਤਾ ਨਾਲ ਹੀ ਉੱਠ ਪੈਂਦਾ। ਹੁਣ ਆਪਾਂ ਗੁਰਦੁਆਰਾ ਸਾਹਿਬ ਆਏ ਆ, ਜੇ ਇੱਥੇ ਮੰਨ ਲਓ ਕੋਈ ਕੂਕਰ ਆ ਜਾਏ, ਆਪਾਂ ਡੰਡਾ ਲੈ ਕੇ ਭਜਾ ਦੇਵਾਂਗੇ, ਪਰ ਜਿਹੜਾ ਲਾਲਚ ਦਾ ਕੁੱਤਾ ਉਹ ਨਾਲ ਹੀ ਆਉਂਦਾ ਹੈ, ਉਹਨੂੰ ਡੰਡਾ ਲੈ ਕੇ ਕਿੱਦਾਂ ਭਜਾਓਗੇ? ਕਿਸੇ ਬਰਾਤ ਵਿੱਚ ਬਰਾਤੀ ਜਾਂਦੇ ਨੇ ਨਾ, ਪਰ ਜੇ ਕੋਈ ਕੂਕਰ ਨਾਲ ਚਲਾ ਜਾਵੇ ਅਸੀਂ ਉਹਨੂੰ ਜਾਣ ਦੇਵਾਂਗੇ, ਪਰ ਲਾਲਚ ਦਾ ਕੁੱਤਾ ਨਾਲ ਜਾਂਦਾ ਹੈ। ਜਦੋਂ ਮੁੰਦਰੀਆਂ ਪਾਉਂਦੇ ਆ, ਜਦੋਂ ਛਾਪਾਂ ਛੱਲੇ ਪਾਉਂਦੇ ਆ, ਜਦੋਂ ਮੰਗ ਮਨਪਸੰਦ ਦਾਜ ਨਾ ਮਿਲੇ, ਕਹਿੰਦੇ ਅਸੀਂ ਤੁਹਾਡੀ ਧੀ ਨਾਲ ਆਪਣੇ ਪੁੱਤਰ ਦਾ ਵਿਆਹ ਹੀ ਨਹੀਂ ਕਰਨਾ। ਲਾਲਚ ਦਾ ਕੁੱਤਾ ਨਾਲ ਜਾਂਦਾ। ਹੁਣ ਇਹ ਲਾਲਚ ਦਾ ਕੁੱਤਾ ਮਨੁੱਖ ਨੂੰ ਸੁਖੀ ਨਹੀਂ ਹੋਣ ਦਿੰਦਾ ਤੇ ਇਲਜ਼ਾਮ ਲਾਉਂਦਾ ਜੀ ਮੈਨੂੰ ਦੁਖੀ ਦੂਜੇ ਨੇ ਕੀਤਾ ਹੋਇਆ। ਤੈਨੂੰ ਦੁਖੀ ਕੌਣ ਕਰ ਸਕਦਾ? ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸਮੇਂ ਦੀਆਂ ਸਰਕਾਰਾਂ ਦੁਖੀ ਕਰਨਾ ਚਾਹੁੰਦੀਆਂ ਨੇ। ਸਾਹਿਬਜ਼ਾਦੇ ਸ਼ਹਾਦਤ ਦਾ ਜਾਮ ਪੀ ਕੇ ਪਰ ਪਾਤਸ਼ਾਹ ਦੁਖੀ ਨਹੀਂ ਹੋਏ। ਕਿਉਂ? ਕਿਉਂਕਿ ਪਾਤਸ਼ਾਹ ਨੇ ਆਪਣੀ ਜ਼ਿੰਦਗੀ ਦਾ ਰਿਮੋਟ ਕੰਟਰੋਲ ਕਿਸੇ ਦੂਜੇ ਨੂੰ ਨਹੀਂ ਨਾ ਫੜਾਇਆ। ਤੁਸੀਂ ਆਪਣੇ ਘਰ ਦੇ ਵਿੱਚ LED ਲੈ ਕੇ ਆਉਂਦੇ ਹੋ, ਦੀਵਾਰ ਨਾਲ ਟੰਗ ਦਿੰਦੇ ਹੋ, ਹੱਥ ਵਿੱਚ ਰਿਮੋਟ ਫੜਦੇ ਹੋ, ਤੁਹਾਡੀ ਮਰਜ਼ੀ ਤੁਸੀਂ ਉਹਦੇ ਵਿੱਚ ਕੀ ਵੇਖਣਾ ਚਾਹੁੰਦੇ, ਕੀਰਤਨ ਸੁਣਨਾ ਚਾਹੁੰਦੇ ਹੋ, ਕੋਈ ਗੇਮ ਵੇਖਣਾ ਚਾਹੁੰਦੇ ਹੋ, ਕੋਈ ਸੀਰੀਅਲ ਵੇਖਣਾ ਚਾਹੁੰਦੇ ਹੋ, ਪਾਠ ਸੁਣਨਾ ਚਾਹੁੰਦੇ ਹੋ, ਇਹ ਤੁਹਾਡੀ ਮਰਜ਼ੀ ਹੈ ਨਾ। LED ਦੇ ਹੱਥ ਵਿੱਚ ਕੁਝ ਵੀ ਨਹੀਂ ਹੈਗਾ, ਕਿਉਂਕਿ ਉਹਦਾ ਰਿਮੋਟ ਤੁਹਾਡੇ ਹੱਥ ਵਿੱਚ ਹੈ।
ਤੁਹਾਡੇ ਘਰ ਏਸੀ ਲੱਗਾ, ਤੁਸੀਂ ਕਿੰਨਾ ਟੈਂਪਰੇਚਰ ਰੱਖਣਾ ਚਾਹੁੰਦੇ, ਤੁਹਾਡੀ ਮਰਜ਼ੀ ਹੈ ਨਾ। ਏਸੀ ਦੇ ਹੱਥ ਵਿੱਚ ਤੇ ਕੁਝ ਵੀ ਨਹੀਂ ਹੈਗਾ, ਉਹਦਾ ਰਿਮੋਟ ਤੁਹਾਡੇ ਹੱਥ ਵਿੱਚ ਹੈ। ਜੇ ਤੁਹਾਨੂੰ ਦੁਖੀ ਕੋਈ ਦੂਜਾ ਕਰ ਗਿਆ, ਤਾਂ ਮਤਲਬ ਤੁਸੀਂ ਆਪਣੀ ਜ਼ਿੰਦਗੀ ਦਾ ਰਿਮੋਟ ਕੰਟਰੋਲ ਦੂਜੇ ਨੂੰ ਫੜਾਇਆ ਹੋਇਆ ਹੈ। ਉਹ ਜਦੋਂ ਮਰਜ਼ੀ ਚਾਹਵੇ ਤੁਹਾਨੂੰ ਹਸਾ ਸਕਦਾ ਹੈ, ਜਦੋਂ ਮਰਜ਼ੀ ਚਾਹੇ ਤੁਹਾਨੂੰ, ਬੋਲੋ ਜੀ, ਰਵਾ ਸਕਦਾ ਹੈ। ਇਹਦਾ ਮਤਲਬ ਆਪਣੇ ਪੱਲੇ ਤੇ ਕੱਖ ਵੀ ਨਹੀਂ ਹੈਗਾ। ਅਸੀਂ ਤੇ ਕਹਿੰਦੇ ਮੈਂ ਤੇ ਧਰਤੀ ਦਾ ਵਧੀਆ ਇਨਸਾਨ ਆ, ਮੈਨੂੰ ਤੇ ਕੋਈ ਹਸਾ ਜਾਂਦਾ, ਮੈਨੂੰ ਕੋਈ ਰਵਾ ਜਾਂਦਾ, ਮੈਨੂੰ ਕੋਈ ਚਾਰ ਗੱਲਾਂ ਕਹਿ ਜੇ ਮੈਂ ਖੁਸ਼ ਹੋ ਜਾਂਦਾ। ਚਾਰ ਗੱਲਾਂ, ਮਾਨ ਅਭਿਮਾਨ ਮੰਦੇ ਸੋ ਸੇਵਕ ਨਾਹੀ, ਪਾਤਸ਼ਾਹ ਕਹਿੰਦੇ ਨੇ। ਜਿਹੜਾ ਅਜੇ ਮਾਣ ਅਭਿਮਾਨ 'ਚ ਹੀ ਫਸਿਆ ਹੋਇਆ, ਪਾਤਸ਼ਾਹ ਕਹਿੰਦੇ ਸੇਵਕ ਥੋੜ੍ਹਾ ਹੈ। ਚਾਰ ਗੱਲਾਂ ਕਹਿਤੀਆਂ ਤੇ ਬੰਦਾ ਕਹਿੰਦਾ ਮੇਰੀ ਰਿਸਪੈਕਟ ਬੜੀ ਹੋਈ ਹੈ, ਚਾਰ ਗੱਲਾਂ ਉਹਨੇ ਨਹੀਂ ਕਹੀਆਂ, ਬੰਦਾ ਕਹਿੰਦਾ ਮੇਰੀ ਬੇਇੱਜ਼ਤੀ ਹੋ ਗਈ ਹੈ। ਜਿਹੜਾ ਮਾਨ ਅਭਿਮਾਨ ਮੰਦੇ ਸੋ ਸੇਵਕ ਨਾਹੀ। ਜਿਹੜਾ ਜੇ ਮਾਨ ਅਭਿਮਾਨ ਦੇ ਵਿੱਚ ਫਸਿਆ ਹੋਇਆ, ਪਾਤਸ਼ਾਹ ਕਹਿੰਦੇ ਉਹ ਸੇਵਕ ਨਹੀਂ ਹੋ ਸਕਦਾ। ਹੁਣ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪ੍ਰਤੱਖ ਮਿਸਾਲ ਹੈ ਸਾਡੇ ਸਾਹਮਣੇ। ਅਨੰਦਪੁਰ ਸਾਹਿਬ ਤੋਂ ਤੁਰਦੇ ਨੇ, ਚਮਕੌਰ ਸਾਹਿਬ ਦੀ ਗੜ੍ਹੀ ਹੈ, ਦੋ ਸਾਹਿਬਜ਼ਾਦੇ ਚਮਕੌਰ ਸਾਹਿਬ ਦੀ ਗੜ੍ਹੀ ਦੇ ਬਾਹਰ ਸ਼ਹਾਦਤ ਦਾ ਜਾਮ ਪੀਂਦੇ ਨੇ, ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਫਤਿਹਗੜ੍ਹ ਸਰਹੰਦ ਸ਼ਹਾਦਤ ਦਾ ਜਾਮ ਪੀਂਦੇ ਨੇ। ਪਰ ਸਮੇਂ ਦੀਆਂ ਸਰਕਾਰਾਂ ਸਾਰੀਆਂ ਲਾ ਕੇ, ਵਿੱਚੇ ਹਿੰਦੂ ਪਹਾੜੀ ਰਾਜੇ, ਵਿੱਚੇ ਔਰੰਗਜ਼ੇਬ ਦੀ ਸਾਰੀ ਫੌਜ, ਪਾਤਸ਼ਾਹ ਨੂੰ ਦੁਖੀ ਨਹੀਂ ਕਰ ਸਕੇ ਮਾਨਸਿਕ ਤੌਰ ਤੇ। ਸਾਨੂੰ ਅਗਲਾ ਦੋ ਗੱਲਾਂ ਕਰ ਜੇ, ਅਸੀਂ ਕਈ ਵਾਰੀ ਦੁਖੀ ਹੋ ਜਾਂਦੇ ਹਾਂ। ਮਾੜੀ ਜਿਹੀ ਦੁਕਾਨ ਨਾ ਚੱਲੇ, ਕਿਸਾਨ ਦੀ ਮਾੜੀ ਜਿਹੀ ਫਸਲ 'ਚ ਪ੍ਰੋਬਲਮ ਆ ਜਾਏ, ਮੈਂ ਤੇ ਆਤਮ ਹੱਤਿਆ ਕਰਨ ਲੱਗਾ, ਮੇਰੀ ਤੇ ਫਲਾਣੇ ਨਾਲ ਬਣਦੀ ਨਹੀਂ, ਮੈਂ ਤੇ ਖਤਮ ਹੋਣ ਲੱਗਾ, ਮੇਰੀ ਤੇ ਮੇਰੇ ਪਰਿਵਾਰ ਦੇ ਜੀਆਂ ਨੇ ਮੇਰੀ ਸੁਣੀ ਨਹੀਂ, ਮੈਂ ਤੇ ਮਰਨ ਲੱਗਾ, ਮੇਰੇ ਸਿਰ ਤੇ ਕਰਜ਼ਾ ਬਹੁਤ ਹੈ। ਕਿੰਨਿਆਂ ਲੋਕਾਂ ਨੇ ਕਰਜ਼ੇ ਦੇ ਹੱਥੋਂ ਆਪਣੀ ਜੀਵਨ ਲੀਲਾ ਖਤਮ ਕੀਤੀ। ਹੁਣ ਸਵਾਲ ਇਹ ਪੈਦਾ ਹੁੰਦਾ, ਕਰਜ਼ਾ ਤੇ ਸਾਰੇ ਟੱਬਰ ਦੇ ਸਿਰ ਤੇ ਹੈ, ਆਤਮ ਹੱਤਿਆ ਤੂੰ ਇਕੱਲਾ ਕਰਨ ਲੱਗਿਆ, ਬਾਕੀ ਟੱਬਰ ਬਾਰੇ ਸੋਚਿਆ? ਤੇਰੇ ਮਰਨ ਨਾਲ ਕਰਜ਼ਾ ਲਹਿ ਜਾਏਗਾ? ਪੁਰਾਣੇ ਸਮੇਂ ਵਿੱਚ ਤੁਹਾਨੂੰ ਇੱਕ ਵੀ ਇਦਾਂ ਦਾ ਇਨਸਾਨ ਨਹੀਂ ਮਿਲੇਗਾ ਜਿਹੜਾ ਜ਼ਿੰਦਗੀ ਦੇ ਹੱਥੋਂ ਤੰਗ ਹੋ ਕੇ ਆਪਣੀ ਜੀਵਨ ਲੀਲਾ ਖਤਮ ਕਰਦਾ ਹੋਵੇ। ਅੱਜ ਅਸੀਂ ਵਾਸਤਵ ਵਿੱਚ ਨਾ, ਸਾਡੇ ਜੇ ਸਰੀਰ ਦੀਆਂ ਖੁਰਾਕਾਂ 'ਚ ਫਰਕ ਪੈ ਗਿਆ ਤੇ ਮਨ ਦੀਆਂ ਖੁਰਾਕਾਂ 'ਚ ਵੀ ਫਰਕ ਪੈ ਗਿਆ। ਆਹ ਸਾਰੀ ਮਨ ਦੀ ਖੁਰਾਕ ਹੀ ਹੈ ਜੋ ਤੁਸੀਂ ਟੀਵੀ 'ਚ ਵੇਖਦੇ ਹੋ, ਅਖਬਾਰਾਂ 'ਚ ਪੜ੍ਹਦੇ ਹੋ, ਇਹ ਸਭ ਮਨ ਦੀ ਖੁਰਾਕ ਹੀ ਹੈ। ਜਿੱਦਾਂ ਦਾ ਆਪਾਂ ਵੇਖਦੇ ਹਾਂ, ਜਿੱਦਾਂ ਦਾ ਆਪਾਂ ਸੁਣਦੇ ਹਾਂ, ਉਦਾਂ ਦਾ ਮਨ ਕਮਜ਼ੋਰ ਜਿਹਾ ਬਣਦਾ ਜਾਂਦਾ। ਅੱਜ ਕੱਲ੍ਹ ਤਾਂ ਮਨ ਇੰਨੇ ਕਮਜ਼ੋਰ ਨੇ, ਟੀਵੀ ਦੇ ਵਿੱਚ ਸੀਰੀਅਲ ਵੇਖ ਕੇ ਵਿਅਕਤੀ, ਭਾਵੇਂ ਔਰਤ ਹੈ ਭਾਵੇਂ ਮਰਦ ਦੇ ਅੱਖਾਂ 'ਚ ਅੱਥਰੂ ਆ ਰਹੇ ਆ। ਘਰ ਦਾ ਸਾਡਾ ਜੀਅ ਤੜਫ ਤੜਫ ਕੇ ਮਰ ਜਾਂਦਾ, ਸਾਨੂੰ ਕੋਈ ਫੀਲਿੰਗ ਨਹੀਂ ਹੁੰਦੀ ਵੀ ਯਾਰ ਸਾਡਾ ਆਪਣਾ ਸੀ ਉਹ, ਉਹਨੇ ਸਾਡੇ ਲਈ ਇੰਨਾ ਕੁਝ ਕੀਤਾ ਸੀ, ਅਸੀਂ ਹਸਪੀਟਲ ਜਾ ਕੇ ਪਤਾ ਹੀ ਲੈ ਆਈਏ। ਕਿਉਂਕਿ ਜਿੱਦਾਂ ਦਾ ਤੁਸੀਂ, ਕਬੀਰ ਮਨ ਪੰਖੀ ਭਇਓ, ਉੱਡ ਉੱਡ ਦਹਿ ਦਿਸ ਜਾਏ, ਜੋ ਜੈਸੀ ਸੰਗਤ ਮਿਲੈ, ਬੋਲੋ ਜੀ, ਸੋ ਤੈਸੋ ਫਲ ਖਾਏ। ਅੱਜ ਮਾਰਿਓ ਧਿਆਨ, ਤੁਸੀਂ ਸਾਰੇ ਸੂਝਵਾਨ ਬੈਠੇ ਜੇ, ਕਿੰਨੇ ਪਰਿਵਾਰ ਨੇ ਜਿਨ੍ਹਾਂ ਪਰਿਵਾਰਾਂ 'ਚ ਰੋਜ਼ ਸਹਿਜ ਪਾਠ ਹੁੰਦਾ ਹੈ?
ਕਿੰਨੇ ਪਰਿਵਾਰ ਨੇ ਜਿਹੜੇ ਇਹ ਆਪਣੀ ਜ਼ਿੰਦਗੀ ਦਾ ਫਰਜ਼ ਸਮਝਦੇ, ਭਾਵੇਂ ਇੱਕ ਅੰਕ ਰੋਜ਼ ਪੜ੍ਹਾਂ ਗੁਰੂ ਗ੍ਰੰਥ ਸਾਹਿਬ ਦਾ, ਅੱਧਾ ਪੜ੍ਹਾਂ, ਇੱਕ ਸ਼ਬਦ ਹੀ ਰੋਜ਼ ਪੜ੍ਹ ਲਵਾਂ। ਮਾਰਿਓ ਧਿਆਨ। ਜੇ ਤੁਸੀਂ ਇਹ ਵੀ ਨਹੀਂ ਕਹਦੇ ਬੰਦੇ ਕੋਲ ਟਾਈਮ ਹੈ ਨਹੀਂ, ਟਾਈਮ ਵੀ ਬਹੁਤ ਹੈ, ਵਕਤ ਵੀ ਹੈਗਾ। ਵਕਤ ਤਾਂ ਸਗੋਂ ਪੁਰਾਣਿਆਂ ਕੋਲ ਨਹੀਂ ਸੀ ਹੈਗਾ ਵਿਚਾਰਿਆਂ ਕੋਲ, ਜਿਨ੍ਹਾਂ ਨੇ ਕੱਚਿਆਂ ਘਰਾਂ 'ਚ ਜ਼ਿੰਦਗੀ ਗੁਜ਼ਾਰ ਦਿੱਤੀ, ਉਹਨਾਂ ਕੋਲ ਵਕਤ ਨਹੀਂ ਸੀ ਹੈਗਾ। ਉਹ ਤੇ ਵਿਚਾਰਿਆਂ ਰੋਟੀ ਦੇ ਲਾਲੇ ਪਏ ਹੋਏ ਸੀ। ਅੱਜ ਤਾਂ ਬੰਦੇ ਕੋਲ ਟਾਈਮ ਹੀ ਬਹੁਤ ਹੈ, ਵਕਤ ਹੈ ਬੰਦੇ ਕੋਲ। ਅੱਜ ਕੱਲ੍ਹ ਤਾਂ ਬੰਦਾ ਸਗੋਂ ਇੱਕ ਦੂਜੇ ਨੂੰ ਫੋਨ ਲਾ ਕੇ ਕਹਿੰਦਾ, ਮੈਂ ਤੇ ਟਾਈਮ ਪਾਸ ਨਹੀਂ ਹੋ ਰਿਹਾ ਮੇਰਾ, ਮੈਂ ਸੋਚਿਆ ਚਲੋ ਤੁਹਾਨੂੰ ਮਿਲ ਹੀ ਆਵਾਂ। ਅੱਜ ਕੱਲ੍ਹ ਤਾਂ ਟਾਈਮ ਪਾਸ ਕਰਦਾ ਬੰਦਾ, ਵਕਤ ਬਲਕਿ ਟਾਈਮ ਤੇ ਪਾਸ ਕਰਨ ਵਾਲੀ ਚੀਜ਼ ਹੈ ਹੀ ਕੋਈ ਨਹੀਂ। ਟਾਈਮ ਤਾਂ ਸਾਨੂੰ ਪਾਸ ਕਰਦਾ ਜਾ ਰਿਹਾ ਰੋਜ਼ ਹੀ। ਉਹ ਤੇ ਇੱਕ ਇੱਕ ਸਕਿੰਟ ਕਰਕੇ ਬਹਿਤੀ ਜਾਤ ਕਦੇ ਵਹਿੰਦੀ ਜਾਂਦੀ ਹੈ, ਕਦੀ ਦ੍ਰਿਸ਼ਟ ਨਹੀਂ ਧਾਰੀ ਤੂੰ। ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਮਿਥਿਆ ਮੋਹ ਬੰਧੇ ਨਿਤ ਪਾਰਚ। ਮਾਧਵੇ ਭਜ ਦਿਨ ਨਿਤ ਰੈਣੀ, ਜਨਮ ਪਦਾਰਥ ਜੀਤ ਹਰ ਸ਼ਰਣੀ। ਕਰਤ ਵਿਕਾਰ ਦੋਊ ਕਰ ਝਾਰਤ, RAM ਰਤਨ ਰਿੱਧ ਤਿਲ ਨਹੀਂ ਧਾਰਤ। ਅਸੀਂ ਕਈ ਵਾਰੀ ਆਪਣੀ ਜ਼ੁਬਾਨ ਤੋਂ ਇੱਕ ਸ਼ਬਦ ਬੋਲਦੇ ਹਾਂ, ਵਰੇ ਵਰੇ ਦਾ ਦਿਨ। ਆ ਹੁਣ ਅੱਜ 1 ਜਨਵਰੀ ਹੈ, 1 ਜਨਵਰੀ ਅਗਲੇ ਸਾਲ ਵੀ ਆਉਣੀ ਹੈ, ਪਰ 24 ਨਹੀਂ ਨਾ ਆਉਣਾ, 25 ਆਉਣਾ ਹੈ। ਫਿਰ ਵਰੇ ਵਰੇ ਦਾ ਦਿਨ ਤੇ ਤਾਂ ਹੋਏਗਾ ਜੇ ਦੁਬਾਰਾ ਇਹ ਦਿਨ ਆਉਣਾ ਹੋਵੇ। ਦੁਬਾਰਾ ਇਹ ਦਿਨ ਸਾਡੀ ਜ਼ਿੰਦਗੀ 'ਚ ਨਹੀਂ ਆਉਣਾ। ਜਿਹੜਾ ਦਿਨ ਸਾਡੀ ਜ਼ਿੰਦਗੀ 'ਚ ਇੱਕ ਵਾਰ ਲੰਘ ਗਿਆ, ਦੁਬਾਰਾ ਸਾਨੂੰ ਮੌਕਾ ਨਹੀਂ ਮਿਲਣਾ। ਇਸ ਕਰਕੇ ਸਕਿੰਟ ਸਕਿੰਟ ਕੀਮਤੀ ਹੈ ਸਾਡਾ, ਹਰ ਪਲ ਕੀਮਤੀ ਹੈ। ਜਿਹੜੇ ਸਮੇਂ ਨੂੰ ਤੁਸੀਂ ਆਪਣੀ ਜ਼ਿੰਦਗੀ 'ਚ ਮਾਣਨਾ ਚਾਹੁੰਦੇ ਆ, ਉਸ ਜ਼ਿੰਦਗੀ ਦੇ ਉਸ ਪਲ ਨੂੰ ਗੁਰੂ ਦੇ ਲੇਖੇ ਲਾਉਣ ਦੀ ਕੋਸ਼ਿਸ਼ ਕਰੋ। ਚੰਗਾ ਸੋਚੀਏ, ਚੰਗੇ ਵਿਚਾਰ। ਇੱਕ ਗੱਲ ਦਾ ਖਿਆਲ ਰੱਖਣਾ, ਹਮੇਸ਼ਾ ਪੋਜ਼ਿਟਿਵ ਸੋਚਣਾ, ਨੈਗੇਟਿਵ ਨਹੀਂ ਸੋਚਣਾ। ਸਿਆਣੇ ਡਾਕਟਰ ਵੀ ਜਿਹੜੇ ਹੁੰਦੇ ਨੇ, ਤੁਹਾਡੇ 'ਚ ਕੋਈ ਡਾਕਟਰ ਲਾਈਨ ਦਾ, ਮੈਡੀਕਲ ਲਾਈਨ ਦਾ ਵੀਰ ਬੈਠਾ, ਉਹਨੂੰ ਪਤਾ, ਸਿਆਣਾ ਡਾਕਟਰ ਕਹਿੰਦਾ ਤੈਨੂੰ ਮੈਡੀਸਨ ਨਾਲੋਂ ਵੱਧ ਤੂੰ ਖੁਦ ਆਪਣੇ ਆਪ ਨੂੰ ਠੀਕ ਕਰ ਸਕਦਾ। ਮੈਡੀਸਨ ਸਿਰਫ 20-30% ਕੰਮ ਕਰੇਗੀ, ਬਾਕੀ ਸਾਰਾ ਤੇਰੇ ਅੰਦਰ ਦੀ ਜਿਹੜੀ ਪਾਵਰ ਹੈ ਨਾ, ਉਹਨੇ ਤੈਨੂੰ ਆਪਣੇ ਆਪ ਨੂੰ ਠੀਕ ਕਰਨਾ ਹੈ। ਮੈਂ ਐਸੇ ਐਸੇ ਮਰੀਜ਼ ਵੇਖੇ ਜਿਨ੍ਹਾਂ ਨੂੰ ਕੈਂਸਰ ਸੀ, ਆਖਰੀ ਸਟੇਜ ਤੇ ਸਨ ਉਹ, ਉਹਨਾਂ ਨੇ ਆਪਣੇ ਆਪ ਨੂੰ ਠੀਕ ਕੀਤਾ। ਬੰਦੇ ਦੇ ਕੋਲ ਇੰਨੀ ਵੱਡੀ ਪਾਵਰ ਹੈ। ਕਈ ਪਹਿਲਾਂ ਹੀ ਢਹਿੰਦੀ ਕਲਾ ਚਲੇ ਜਾਂਦੇ ਨੇ, ਬਸ ਹੁਣ ਸਾਨੂੰ ਡਾਕਟਰਾਂ ਜਵਾਬ ਦੇ ਦਿੱਤਾ ਹੈ। ਮੇਰੇ ਇੱਕ ਮਿੱਤਰ ਨੇ, ਉਹਨਾਂ ਦੀ ਮਾਤਾ ਨੂੰ 22 ਸਾਲ ਪਹਿਲਾਂ ਬਲੱਡ ਕੈਂਸਰ ਹੋਈ ਸੀ, ਅੱਜ ਵੀ ਉਹ ਮਾਤਾ ਜਿਉਂਦੇ ਨੇ। ਕਿਉਂ? ਉਹਨਾਂ ਨੇ ਆਪਣੇ ਬ੍ਰੇਨ ਤੱਕ ਮੈਸੇਜ ਨਹੀਂ ਜਾਣ ਦਿੱਤਾ ਕਿ ਮੈਂ ਕੈਂਸਰ ਦੀ ਮਰੀਜ਼ ਹਾਂ। ਗੱਲ ਤੇ ਬੰਦੇ ਤੇ ਡਿਪੈਂਡ ਕਰਦਾ ਹੈ। ਕਈਆਂ ਨੂੰ ਬੁਖਾਰ ਚੜ੍ਹਿਆ ਹੁੰਦਾ, 3 ਦਿਨ ਨਹੀਂ ਉੱਠਦੇ। ਕਈਆਂ ਨੂੰ ਬੁਖਾਰ ਚੜ੍ਹਿਆ ਹੁੰਦਾ, ਉਹ 3 ਦਿਨ ਨਹੀਂ ਉੱਠਦੇ। ਜਿਉ ਮੰਦਰ ਕੋ ਥਾਮੈ ਥੰਮਣ, ਬੋਲੋ ਗੁਰੂ ਕੇ ਪਿਆਰਿਓ, ਜਿਉ ਮੰਦਰ ਕੋ ਤਿਉ ਗੁਰ ਕਾ ਸ਼ਬਦ ਮਨੇ ਅਸਥੰਭਨ। ਕਦੀ ਆਪਣੇ ਆਪ ਨੂੰ ਢਹਿੰਦੀ ਕਲਾ ਵਿੱਚ ਨਾ ਲੈ ਕੇ ਜਾਓ। ਤੁਸੀਂ ਇੱਕ YouTube ਤੇ ਬਜ਼ੁਰਗ ਵੇਖਿਆ, 75-76 ਸਾਲ ਉਹਨਾਂ ਦੀ ਏਜ ਹੈ, ਉਹ ਐਕਸਰਸਾਈਜ਼ ਕਰਦੇ ਨੇ। ਉਹ ਟੀਵੀ ਸ਼ੋਅ ਦੇ ਵਿੱਚ ਵੀ ਅਕਸਰ ਆਉਂਦੇ ਨੇ। ਉਹਨਾਂ ਨੇ ਆਪਣੀ ਜ਼ਿੰਦਗੀ ਦੀ ਕਹਾਣੀ ਸੁਣਾਈ, ਕਹਿੰਦੇ ਸਾਡੇ ਦਾਦਿਆਂ ਪੜਦਾਦਿਆਂ ਤੋਂ ਸਾਡੀ ਫੈਮਿਲੀ 'ਚ ਸ਼ੂਗਰ ਆ ਰਹੀ ਸੀ, ਡਾਇਬਟੀਜ਼ ਦੇ ਮਰੀਜ਼ ਸੀ ਅਸੀਂ ਸਾਰੇ ਹੀ।
ਕਹਿੰਦੇ ਮੈਂ ਪ੍ਰਣ ਕੀਤਾ, ਮੈਨੂੰ ਸਾਰਿਆਂ ਨੇ ਆਖਿਆ ਵੀ ਤੁਹਾਡੇ ਤੇ ਖੂਨ 'ਚ ਆ, ਤੁਹਾਡੇ ਜੀਨਸ ਵਿੱਚ ਹੀ ਇਹ ਆ ਰਹੀ ਹੈ, ਤੁਸੀਂ ਠੀਕ ਨਹੀਂ ਹੋ ਸਕਦੇ। ਕਹਿੰਦੇ ਮੈਂ ਆਪਣੇ ਆਪ ਨਾਲ ਲੜਿਆ ਕਿ ਇਸ ਬਿਮਾਰੀ ਨੂੰ ਅਸੀਂ ਆਪਣੀ ਅਗਲੀ ਪੀੜ੍ਹੀ ਤੱਕ ਨਹੀਂ ਲੈ ਕੇ ਜਾਣਾ। ਕਹਿੰਦੇ ਅੱਜ ਮੈਂ ਐਕਸਰਸਾਈਜ਼ ਕਰਦਾ, 76 ਸਾਲ ਦੇ ਬਜ਼ੁਰਗ ਨੇ, 25-30 ਸਾਲ ਦੇ ਨੌਜਵਾਨ ਨਾਲੋਂ ਵਧੀਆ ਜਿਮ ਲਾਉਂਦੇ ਨੇ ਉਹ। ਉਹਦੇ ਨਾਲ ਦੀਆਂ ਡੰਡ ਬੈਠਕਾਂ 25-30 ਸਾਲ ਦਾ ਨੌਜਵਾਨ ਨਹੀਂ ਲਾ ਸਕਦਾ। ਕਹਿੰਦੇ ਅੱਜ ਐ ਕਾਨੇ ਵਰਗਾ ਉਹਨਾਂ ਦਾ ਸਰੀਰ ਹੈ, ਪੂਰੀ ਉਹ ਆਪਣਾ ਟਾਈਮ ਲਾਉਂਦੇ ਨੇ। ਕਹਿੰਦੇ ਅੱਜ ਮੈਂ ਸਾਰੀਆਂ ਰਿਪੋਰਟਾਂ ਚੈੱਕ ਕਰਾਈਆਂ ਨੇ, ਸਾਰੀਆਂ ਰਿਪੋਰਟਾਂ ਵਿੱਚ ਬਿਲਕੁਲ ਨਾਰਮਲ ਮੇਰੀ ਸ਼ੂਗਰ ਆਉਂਦੀ ਹੈ, ਖਾਣ ਪੀਣ ਤੇ ਵੀ ਮੇਰਾ ਕੰਟਰੋਲ ਵਧੀਆ ਹੋ ਗਿਆ। ਇਹਦਾ ਮਤਲਬ ਜੇ ਉਹ ਇਦਾਂ ਸੋਚਦੇ, ਰੱਬ ਨੇ ਸਾਡੀ ਕਿਸਮਤ 'ਚ ਲਿਖਿਆ ਜੀ, ਰੱਬ ਸਾਡੇ ਭਾਗਾਂ 'ਚ ਲਿਖਤਾ, ਅਸੀਂ ਕੀ ਕਰੀਏ, ਸਾਨੂੰ ਥੋੜ੍ਹਾ ਰੱਬ ਨੇ ਠੀਕ ਕਰਨਾ ਹੈ। ਇਹ ਜਿਹੜੇ ਭਾਗ ਕਿਸਮਤ ਵਾ, ਇਹ ਕਾਇਰ ਤੇ ਬੁਜ਼ਦਿਲ ਲੋਕਾਂ ਦੀ ਫਿਲਾਸਫੀ ਹੈ। ਇੱਥੇ ਤਾਂ ਰਿਕਸ਼ਾ ਚਲਾਉਣ ਵਾਲੇ ਦਾ ਬੱਚਾ ਵੀ ਕਈ ਵਾਰੀ IPS ਤੇ IAS ਬਣ ਜਾਂਦਾ ਹੈ। ਤਰਨ ਤਾਰਨ ਸਾਡੇ ਉੱਥੇ ਲੋਕਾਂ ਦੇ ਘਰਾਂ 'ਚ ਰੰਗ ਕਰਨ ਵਾਲਾ ਵਿਅਕਤੀ ਸੀ, ਉਹਦਾ ਬੱਚਾ ਜੱਜ ਬਣ ਕੇ ਆਇਆ ਉਸੇ ਹੀ ਸ਼ਹਿਰ ਦੇ ਵਿੱਚ। ਤੇ ਜੇ ਉਹਨਾਂ ਦਾ ਬੱਚਾ ਇਹ ਸੋਚੀ ਜਾਵੇ, ਸਾਡੀ ਕਿਸਮਤ 'ਚ ਕਿੱਥੇ ਅਸੀਂ ਅਫਸਰ ਬਣ ਸਕਦੇ ਹਾਂ। ਆ ਪਿੱਛੇ ਜਿਹੇ ਤੁਸੀਂ ਵੇਖਿਆ ਹੋਣਾ, ਜਦੋਂ 114 ਜੱਜ ਬਣੇ ਪੰਜਾਬ ਦੇ, ਉਹਨਾਂ ਵਿੱਚੋਂ 70 ਲੜਕੀਆਂ ਜੱਜ ਬਣੀਆਂ। ਪੰਜਾਬ ਦੇ ਵਿੱਚ 70 ਲੜਕੀਆਂ ਜੱਜ ਬਣੀਆਂ। ਉਹਨਾਂ ਵਿੱਚੋਂ ਕੁਝ ਲੜਕੀਆਂ ਤੇ ਇਦਾਂ ਦੀਆਂ ਸੀ ਜਿਹੜੀਆਂ ਵਿਚਾਰੀਆਂ 10 ਰੁਪਏ ਦਾ ਪੈਨ ਖਰੀਦਣ ਦੀ ਹੈਸੀਅਤ ਨਹੀਂ ਸੀ ਰੱਖਦੀਆਂ। ਜਦੋਂ ਪੈਨ ਲੈਣ ਜਾਂਦੀਆਂ ਸੀ ਤੇ ਲਾਗੇ ਗੁਆਂਢੀ ਟਿੱਚਰਾਂ ਕਰਦੇ ਸੀ, ਉਹ 10 ਰੁਪਈਆਂ ਨਾਲ ਕੋਈ ਜੱਜ ਬਣ ਜਾਂਦਾ ਹੈ? ਪਰ ਜਦੋਂ ਅੱਜ ਉਹ ਧੀਆਂ ਉਸ 10 ਰੁਪਏ ਦੇ ਪੈਨ ਨਾਲ ਅਦਾਲਤ ਵਿੱਚ ਲਿਖਣ ਗਈਆਂ ਨਾ, ਉਸ ਪੈਨ ਦੀ ਵੈਲਿਊ ਹੈ। ਪੈਨ ਨਹੀਂ ਮਹਿੰਗਾ ਹੁੰਦਾ, ਬੰਦੇ ਦੇ ਹੱਥ ਵਿੱਚ ਫੜਿਆ ਹੋਇਆ ਪੈਨ ਆਪਣੇ ਆਪ ਹੀ ਮਹਿੰਗਾ ਹੋ ਜਾਂਦਾ। DC ਦੇ ਹੱਥ ਵਿੱਚ ਫੜਿਆ 10 ਰੁਪਏ ਦਾ ਪੈਨ ਵੀ ਲੱਖਾਂ ਦਾ ਹੈ। ਅਨਪੜ੍ਹ ਬੰਦੇ ਨੂੰ ਭਾਵੇਂ ਤੁਸੀਂ 2 ਲੱਖ ਦਾ ਪੈਨ ਫੜਾ ਦਿਓ, ਹਾਂ, ਜਦੋਂ ਲਿਖਣਾ ਹੀ ਨਹੀਂ ਆਉਂਦਾ ਉਹਨੂੰ। ਮਹਿੰਗਿਆ ਬ੍ਰਾਂਡ ਬੰਦਾ ਸਧਾਰਨ ਵੀ ਕੋਈ ਸਧਾਰਨ ਕੱਪੜਾ, ਬ੍ਰਾਂਡ ਵਾਲਾ ਕੱਪੜਾ ਕੋਈ ਸਧਾਰਨ ਪਾ ਲੇ, ਬੰਦਾ ਥੋੜ੍ਹਾ ਮਹਿੰਗਾ ਹੋ ਚੱਲਿਆ। ਪਰ ਮਹਿੰਗਾ ਬੰਦਾ ਜਿਹਨੇ ਆਪਣੇ ਆਪ ਨੂੰ ਉੱਚਾ ਬਣਾਇਆ, ਜਿਹਨੇ ਐਜੂਕੇਸ਼ਨ ਦੇ ਨਾਲ ਆਪਣੇ ਆਪ ਨੂੰ ਉੱਚਾ ਚੁੱਕਿਆ, ਉਹ ਸਧਾਰਨ ਕੱਪੜਾ ਵੀ ਪਾਊਗਾ ਨਾ, ਪਤਾ ਕਿਸੇ ਨੇ ਕਹਿਣਾ, ਇਹ ਪੱਕਾ ਕੋਈ ਬ੍ਰਾਂਡ ਹੋਣਾ ਹੈ, ਕੋਈ ਪੱਕਾ ਬ੍ਰਾਂਡ ਹੋਣਾ, ਕਿਉਂਕਿ ਬੰਦਾ ਮਹਿੰਗਾ ਹੈ ਨਾ। ਅਗਲੇ ਨੇ ਆਪਣੇ ਇਹੋ ਤੇ ਗੱਲ ਗੁਰੂ ਗ੍ਰੰਥ ਸਾਹਿਬ 'ਚ ਲਿਖੀ ਹੈ। ਭਗਤਾਂ ਨੂੰ, ਭੱਟ ਸਾਹਿਬਾਨਾਂ ਨੂੰ ਪਾਤਸ਼ਾਹ ਨੇ ਬਾਣੀ 'ਚ ਕੀ ਆਖਿਆ ਸੀ? ਘੇ ਪੱਟ ਭਾਂਡਾ ਕਹੇ ਨਾ ਕੋਏ, ਐਸਾ ਭਗਤ ਵਰਨ ਮੈਂ ਹੋਏ। ਘਿਓ ਨੂੰ ਅੱਜ ਤੱਕ ਕੋਈ ਭਿੱਟਿਆ ਮੰਨਦਾ ਹੈ? ਨਹੀਂ ਮੰਨਦਾ। ਘੇ ਪੱਟ ਭਾਂਡਾ ਕਹੇ ਨਾ ਕੋਏ, ਐਸਾ ਭਗਤ ਵਰਨ ਮੈਂ ਹੋਏ। ਹਮੇਸ਼ਾ ਸਸਤੀਆਂ ਚੀਜ਼ਾਂ ਨੂੰ ਹੀ ਲੋਕ ਭਿੱਟਿਆ ਮੰਨਦੇ ਨੇ, ਮਹਿੰਗੀਆਂ ਚੀਜ਼ਾਂ ਨੂੰ ਕੋਈ ਵੀ ਭਿੱਟਿਆ ਨਹੀਂ ਮੰਨਦਾ। ਤੁਸੀਂ ਸਾਰੇ ਪੜ੍ਹੇ ਲਿਖੇ ਬਜ਼ੁਰਗ ਬੈਠੇ ਹੋ, ਮਾਵਾਂ ਬੈਠੀਆਂ ਨੇ, ਮੇਰੀਆਂ ਭੈਣਾਂ ਬੈਠੀਆਂ, ਤੁਸੀਂ ਆਟੋ 'ਚ, ਤੁਸੀਂ ਸਸਤੀ ਗੱਡੀ ਵਿੱਚ ਨਿੰਬੂ ਤੇ ਮਿਰਚਾਂ ਟੰਗੀਆਂ ਵੇਖੀਆਂ ਹੋਣੀਆਂ। ਕਦੀ BM ਦੇ ਵਿੱਚ ਨਿੰਬੂ ਤੇ ਮਿਰਚਾਂ ਟੰਗੀਆਂ ਵੇਖੀਆਂ ਅਜੇ ਤੱਕ ਤੁਸੀਂ?
ਬੋਲੋ ਗੁਰੂ ਕੇ ਪਿਆਰਿਓ, ਕਦੀ BM ਗੱਡੀ ਵਿੱਚ, ਮਰਸਡੀ ਗੱਡੀ ਵਿੱਚ ਟੰਗੀਆਂ ਵੇਖੀਆਂ? ਸਗੋਂ ਲੱਗਣੀ ਤੇ ਨਜ਼ਰ ਉਹਨੂੰ ਚਾਹੀਦੀ ਹੈ, ਗੱਡੀ ਤੇ ਉਹ 2 ਕਰੋੜ ਦੀ ਹੈ, 1.5 ਕਰੋੜ ਦੀ ਹੈ। ਜਿਹੜੀ ਸਸਤੀ ਗੱਡੀ ਹੈ, ਜਿਹੜੀ 6, 5, 4 ਲੱਖ ਦੀ ਹੈ, ਉਹ 'ਚ ਨਿੰਬੂ ਤੇ ਮਿਰਚਾਂ ਟੰਗੀਆਂ, ਉਹਨੂੰ ਤਾਂ ਨਜ਼ਰ ਲੱਗਣੀ ਨਹੀਂ ਚਾਹੀਦੀ ਸਗੋਂ। ਕਦੀ BM ਦੇ ਵਿੱਚ, ਕਦੀ ਮਰਸਡੀ ਗੱਡੀ ਵਾਲੇ ਨੇ, ਉਹ ਆਂਹਦਾ ਮੈਂ ਆਪਣੀ ਸ਼ਾਨ ਖਰਾਬ ਕਰਨੀ ਹੈ, ਮੈਂ 1.5 ਕਰੋੜ ਰੁਪਈਆ, 1.25 ਕਰੋੜ ਰੁਪਈਏ ਦੀ ਗੱਡੀ ਕਢਾ ਕੇ ਲਿਆਇਆ, ਮੈਂ ਨਿੰਬੂ ਮਿਰਚਾਂ ਟੰਗਾਂ ਵਿੱਚ। ਸਾਡੇ ਵਰਗੇ ਦੇ ਗੱਡੀ ਦੇ ਹੁਣ ਨਿੰਬੂ ਮਿਰਚਾਂ ਟੰਗੀਆਂ ਹੁੰਦੀਆਂ ਕਈ ਵਾਰੀ ਆਟੋ ਵਾਲੇ ਵੀਰ ਨੇ ਵੀ ਤੂੰ ਕਿਉਂ ਟੰਗੀਆਂ ਭਲਿਆ? ਸਾਡੀ ਮਾਨਸਿਕਤਾ ਐਸੀ ਬਣ ਚੁੱਕੀ ਹੈ ਨਾ, ਅਸੀਂ ਉਸ ਕਲਚਰ 'ਚ ਪਲ ਰਹੇ ਹਾਂ, ਅਸੀਂ ਉਸ ਮਾਹੌਲ 'ਚ ਪਲ ਰਹੇ ਹਾਂ। ਆ ਵੱਡੇ ਵੱਡੇ ਜਿਹੜੇ ਮਾਲ ਨੇ, ਕਈ ਵਾਰੀ ਉਹ ਨਹੀਂ ਟੰਗਦੇ, ਇੱਕ ਸਧਾਰਨ ਦੁਕਾਨ ਵਾਲਾ ਟੰਗ ਕੇ ਬੈਠਾ, ਨਜ਼ਰ ਲੱਗੇ ਵੱਡੇ ਮਾਲ ਵਾਲੇ ਨੂੰ, ਜਿੱਥੇ ਬ੍ਰਾਂਡ ਦੇ ਕੱਪੜੇ ਵਿਕਦੇ ਨੇ। ਮਹਿੰਗੀਆਂ ਚੀਜ਼ਾਂ ਨੂੰ ਕੋਈ ਪਿੱਟਿਆ ਨਹੀਂ ਮੰਨਦਾ। ਮੇਰੀਆਂ ਸਿਆਣੀਆਂ ਭੈਣਾਂ ਬੈਠੀਆਂ ਨੇ, ਤੁਹਾਡੇ ਘਰ ਜੱਗ ਪਾਣੀ ਦਾ ਭਰਿਆ ਹੋਵੇ, ਬਾਲਟੀ ਪਾਣੀ ਦੀ ਭਰੀ ਹੋਵੇ, ਵਿੱਚ ਕਿਤੇ ਮੱਖੀ ਪੈ ਜਾਏ, ਕੀ ਕਰਦੇ ਹੋ ਤੁਸੀਂ ਉਹਨੂੰ? ਬੋਲੋ ਭੈਣੋ। ਤੇ ਜੇ ਪੰਜ ਸੱਤ ਚਮਚੇ ਦੇਸੀ ਘਿਓ ਦੇ ਪਏ ਹੋਣ ਕੌਲੀ ਦੇ ਵਿੱਚ, ਘਿਓ ਡਿੱਗ ਪਏ, ਕੀ ਕਰਦੇ ਹੋ ਫਿਰ? ਕਦੀ ਘਿਓ ਡੋਲ੍ਹਿਆ ਤੁਸੀਂ? ਅੱਜ ਤੱਕ ਕੋਈ ਭੈਣ ਦੱਸੇ ਜੀ, ਮੈਂ ਪਰੌਂਠੇ ਲਾਹ ਰਹੀ ਸੀ ਘਰ 'ਚ, ਵਿੱਚ ਮੱਖੀ ਡਿੱਗ ਪਈ, ਨਾਲੇ ਮੱਖੀ ਕੱਢੀ ਜਾਣੀ, ਨਾਲੇ ਕਹਿਣਾ ਘਿਓ ਤੇ ਸੁੱਚਾ ਹੀ ਹੁੰਦਾ। ਅਜੇ ਘਿਓ ਦੇ ਵਿੱਚ ਮੱਖੀ ਨੇ ਤੜਫ ਤੜਫ ਕੇ ਆਪਣੀ ਜਾਨ ਦਿੱਤੀ ਹੈ, ਪਰ ਘਿਓ ਨਹੀਂ ਡੋਲ੍ਹਿਆ। ਕਿਉਂ? ਪਤਾ ਵਾ ਵੀ ਇਹ ਪੰਜ ਸੱਤ ਚਮਚੇ ਘਿਓ ਨੂੰ ਬਣਨ ਵਾਸਤੇ ਕਿੰਨੀ ਮਿਹਨਤ ਕਰਨੀ ਪਈ ਹੈ, ਪੈਸੇ ਲੱਗੇ ਨੇ ਸਾਡੇ, ਅਸੀਂ ਬਾਜ਼ਾਰੋਂ ਮੁੱਲ ਖਰੀਦ ਕੇ ਲੈ ਕੇ ਆਏ ਹਾਂ। ਭਾਵੇਂ ਕਿ ਅੱਜ ਦੇ ਸਮੇਂ 'ਚ ਪਾਣੀ ਵੀ ਘਿਓ ਨਾਲੋਂ ਸਸਤਾ ਨਹੀਂ ਹੈਗਾ। ਏਅਰਪੋਰਟ ਦੇ ਅੰਦਰ ਤੁਸੀਂ ਅੱਧਾ ਲੀਟਰ ਹੀ ਪਾਣੀ ਲੈਣਾ ਹੋਵੇ ਤੇ ਕਈ ਵਾਰੀ 70-80 ਰੁਪਏ, 100 ਲੱਗ ਜਾਂਦਾ। ਪਰ ਇੱਕ ਉਦਾਹਰਨ, ਐਗਜ਼ਾਮਪਲ ਦੇ ਰਿਹਾ ਮੈਂ ਕਿ ਮਹਿੰਗੀਆਂ ਚੀਜ਼ਾਂ ਨੂੰ ਕੋਈ ਪਿੱਟਿਆ ਨਹੀਂ ਮੰਨਦਾ, ਸਸਤੀਆਂ ਚੀਜ਼ਾਂ ਨੂੰ ਲੋਕ ਪਿੱਟਿਆ ਮੰਨਦੇ ਨੇ। ਆ ਜਿਹੜੇ ਲੋਕ ਆਂਹਦੇ ਜੀ ਫਲਾਣੇ ਦਾ ਹੱਥ ਲੱਗ ਗਿਆ, ਮੈਂ ਪਿੱਟਿਆ ਗਿਆ, ਧਿਆਨ ਨਾਲ ਸੁਣਿਓ ਸਾਧ ਸੰਗਤ। ਜਿਹੜੇ ਲੋਕ ਕਹਿੰਦੇ ਜੀ ਫਲਾਣੇ ਦਾ ਹੱਥ ਲੱਗ ਗਿਆ, ਦਲਿਤ ਸੀ, ਮੈਂ ਪਿੱਟਿਆ ਗਿਆ। ਜੇ ਕਿਸੇ ਦਲਿਤ ਪਰਿਵਾਰ ਦਾ ਬੱਚਾ ਡਾਕਟਰ ਬਣ ਜਾਏ ਤੇ ਜਿਹੜਾ ਵੱਡਾ ਵੱਡਾ ਕੋਈ ਬ੍ਰਹਮ ਗਿਆਨੀ ਆ, ਜਿਹੜਾ ਕਹਿੰਦਾ ਜੀ ਮੈਂ ਤੇ ਬੜੇ ਵੇਦ ਸ਼ਾਸਤਰ ਪੜ੍ਹੇ ਨੇ, ਮੈਂ ਤਾਂ ਫਲਾਣੇ ਬੰਦੇ ਦਾ ਹੱਥ ਲਾ ਕੇ ਪਿੱਟਿਆ ਗਿਆ, ਉਸੇ ਡਾਕਟਰ ਨੂੰ ਮੁੜ ਕੇ ਤਰਲੇ ਮਾਰਦਾ, ਡਾਕਟਰ ਸਾਹਿਬ ਹੱਥ ਲਾ ਕੇ ਮੇਰਾ ਆਪਰੇਸ਼ਨ ਕਰੋ। ਉਹਨੂੰ ਪਤਾ ਜਿਹਦਾ ਹੱਥ ਵੀ ਮਹਿੰਗਾ ਹੈ, ਉਹਨੂੰ ਪਤਾ ਹੈ ਹੱਥ ਵੀ ਮਹਿੰਗਾ ਇਸ ਡਾਕਟਰ ਦਾ, ਇਹ ਮੇਰਾ ਇਲਾਜ ਕਰੇਗਾ, ਕਿਉਂਕਿ ਡਾਕਟਰ ਮਹਿੰਗਾ ਹੈ। ਉਹਨੇ ਕਿੰਨੇ ਸਾਲ ਮਿਹਨਤ ਕੀਤੀ ਹੈ, ਕਿੰਨੀਆਂ ਰਾਤਾਂ ਜਾਗਿਆ, ਫਿਰ ਜਾ ਕੇ ਉਸ ਮੁਕਾਮ ਤੇ ਪਹੁੰਚਿਆ। ਤੋ ਇਹੋ ਗੱਲ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ। ਆਪਾਂ ਗੁਰੂ ਅਰਜਨ ਸਾਹਿਬ ਦਾ ਸ਼ਬਦ ਪੜ੍ਹਦੇ ਹਾਂ, ਗੋਬਿੰਦ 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 ਸੰਗ। ਸਾਰੇ ਬੋਲੋ ਜੀ, ਨਾਮਦੇਉ ਮਨ। ਭਗਤ ਨਾਮਦੇਵ ਜੀ ਦਾ ਮਨ ਗੋਬਿੰਦ ਦੇ ਵਿੱਚ ਲੀਨ ਹੋ ਗਿਆ।
ਆੜ ਦਮ ਕੋ ਛੀਪਰੋ ਹੋਇਓ ਲਾਖੀਣਾ। ਲੋਕ ਪਹਿਲਾਂ ਅੱਧੀ ਕੌਡੀ ਦਾ ਕਹਿੰਦੇ ਸੀ, ਅੱਜ ਲੱਖਾਂ ਦਾ ਹੋ ਗਿਆ। ਬੁਨਣਾ ਤਣਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰਾ ਭਇਓ ਗੁਣੀ ਗਹੀਰਾ। ਰਵਿਦਾਸ ਢੁਅੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਦਰਸ਼ਨ ਪਾਇਆ। ਸੈਣ ਨਾਈ ਬੁਤਕਾਰੀਆ ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਿਣਿਆ। ਇਹ ਬਿਧ ਸੁਣ ਕੇ ਜਾਟ ਰੋ ਉਠ ਭਗਤੀ ਲਾਗਾ, ਮਿਲੈ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਪਾਤਸ਼ਾਹ ਕਹਿੰਦੇ, ਬੰਦਿਆ ਆਪਣੀ ਜ਼ਿੰਦਗੀ 'ਚ ਗੁਣ ਪੈਦਾ ਕਰ, ਆਪਣੇ ਆਪ ਨੂੰ ਮਹਿੰਗਾ ਕਰ ਲਾ, ਤੇ ਮਹਿੰਗੀਆਂ ਚੀਜ਼ਾਂ ਨੂੰ ਕੋਈ ਵੀ ਭਿੱਟਿਆ ਨਹੀਂ ਮੰਨਦਾ। ਜਦੋਂ ਆਪਾਂ ਕਿਸੇ ਨੂੰ ਕਹਿੰਦੇ ਮੈਂ ਜੱਜ ਸਾਹਿਬ ਨੂੰ ਮਿਲ ਕੇ ਆਇਆ, ਕਦੀ ਕਿਸੇ ਨੇ ਪੁੱਛਿਆ ਜੱਜ ਦੀ ਜਾਤ ਕਿਹੜੀ ਹੈ, ਉਹ ਕਿਹੜੇ ਮਜ਼ਹਬ ਨਾਲ ਸੰਬੰਧ? ਅਗਲਾ ਆਪਣੇ ਆਪ 'ਚ ਪੜ੍ਹਿਆ ਵਾ, ਉੱਥੇ ਤੁਹਾਨੂੰ ਅਦਾਲਤ ਵਿੱਚ ਖਿਲਾਰ ਸਕਦਾ, ਉਹਦੀ ਮਰਜ਼ੀ ਹੈ। ਤੁਸੀਂ ਕਿਸੇ ਅਫਸਰ ਨੂੰ ਆਪਣੀ ਮਰਜ਼ੀ ਨਾਲ ਮਿਲੇਗਾ ਅਗਲਾ। ਅਗਲਾ ਉਸ ਮੁਕਾਮ ਤੇ ਪਹੁੰਚਣ ਲਈ ਉਹਨੇ ਕਿੰਨੇ ਸਾਲ ਕਿੰਨੇ ਘੰਟੇ ਮਿਹਨਤ ਕੀਤੀ ਹੈ। ਪਾਤਸ਼ਾਹ ਕਹਿੰਦੇ, ਬੰਦਿਆ ਜੇ ਸੰਸਾਰ ਦੀ ਦੁਨਿਆਵੀ ਐਜੂਕੇਸ਼ਨ ਬੰਦੇ ਦੀ ਇੰਨੀ ਕੀਮਤ ਪਵਾ ਸਕਦੀ ਹੈ, ਤੇ ਜਿਹੜੀ ਗੁਰਮਤਿ ਦੀ ਐਜੂਕੇਸ਼ਨ ਆ ਉਹ ਬੰਦੇ ਦਾ ਮੁੱਲ ਕਿਉਂ ਨਹੀਂ ਪਵਾਏਗੀ ਭਲਾ? ਉਹ ਕਿਉਂ ਨਹੀਂ ਬੰਦੇ ਨੂੰ ਮਹਿੰਗਾ ਕਰੇਗੀ ਜੀ? ਹੁਣ ਅੱਜ ਜਿਨ੍ਹਾਂ ਮਹਾਂਪੁਰਖਾਂ ਦੀ ਗੁਰੂ ਗ੍ਰੰਥ ਸਾਹਿਬ 'ਚ ਬਾਣੀ ਹੈ, ਅੱਜ ਮਹਿਸੂਸ ਕਰੋ ਹਾਂ, ਕੋਈ ਬੰਦਾ ਜੁੱਤੀ ਗੰਢਦਾ ਹੋਵੇ, ਮਰੇ ਹੋਏ ਪਸ਼ੂਆਂ ਦੀ ਖੱਲ ਉਤਾਰ ਕੇ ਤੇ ਵੇਚ ਕੇ ਆਉਂਦਾ ਹੋਵੇ, ਸਾਡੇ ਸਮਾਜ ਵਿੱਚ ਕਿੰਨੀ ਕੁ ਰਿਸਪੈਕਟ ਉਸ ਇਨਸਾਨ ਦੀ, ਅਸੀਂ ਕਿੰਨੀ ਕੁ ਇੱਜ਼ਤ ਨਾਲ ਉਸ ਇਨਸਾਨ ਨੂੰ ਵੇਖਦੇ ਹਾਂ। ਮਰੇ ਪਸ਼ੂਆਂ ਦੀ ਖੱਲ ਉਤਾਰਦਾ ਹੋਵੇ ਮੋਚੀ, ਤੁਸੀਂ ਕਿਸੇ ਮੋਚੀ ਕੋਲੋਂ ਜੁੱਤੀ ਪਾਲਿਸ਼ ਕਰਾਓ, ਤੁਸੀਂ ਕਿੰਨੀ ਕੁ ਰਿਸਪੈਕਟ ਨਾਲ ਉਸ ਨੂੰ ਵੇਖਦੇ ਜੇ। ਪਰ ਦੂਜਿਆਂ ਦੀਆਂ ਜੁੱਤੀਆਂ ਗੰਢਣ ਵਾਲੇ ਮਹਾਂਪੁਰਸ਼ ਭਗਤ ਰਵਿਦਾਸ ਜੀ, ਮਰੇ ਪਸ਼ੂਆਂ ਦੀ ਖੱਲ ਉਤਾਰਨ ਵਾਲੇ ਧੰਨ ਗੁਰੂ ਗ੍ਰੰਥ ਸਾਹਿਬ 'ਚ ਬੈਠੇ ਨੇ। ਜਦੋਂ ਅਸੀਂ ਆਪਣੇ ਪੁੱਤਾਂ ਧੀਆਂ ਦੀਆਂ ਲਾਵਾਂ ਕਰਾਉਂਦੇ ਹਾਂ, ਉਦੋਂ ਅਸੀਂ ਉਸ ਮਹਾਂਪੁਰਸ਼ ਦੀਆਂ ਵੀ ਪਰਿਕਰਮਾ ਕਰਦੇ ਹਾਂ। ਅੱਜ ਜਾਤ ਪਾਤ ਦਾ ਐਡਾ ਵੱਡਾ ਕਿੱਲਾ ਸਾਡੀ ਧੌਣ ਦੇ ਵਿੱਚ ਹੈ, ਅਸੀਂ ਦੂਜੇ ਨਾਲ ਚੰਗੀ ਤਰ੍ਹਾਂ ਗੱਲ ਕਰਨ ਨੂੰ ਤਿਆਰ ਨਹੀਂ। ਇਹ ਜਾਤਾਂ ਪਾਤਾਂ ਦੇ ਕੋਹੜ ਗੁਰਮਤਿ ਨਹੀਂ ਮੰਨਦੀ ਸਾਧ ਸੰਗਤ ਜੀ। ਇਹ ਬਿਪਰ ਦਾ ਵਿਛਾਇਆ ਹੋਇਆ ਜਾਲ ਸੀ। ਜੇ ਜਦੋਂ ਬੱਚਾ ਮਾਤਾ ਦੇ ਗਰਭ 'ਚ ਪਲਦਾ, ਦੁਨੀਆ ਦਾ ਕੋਈ ਇਨਸਾਨ ਦੱਸ ਸਕਦਾ ਉਸ ਬੱਚੇ ਦੀ ਜਾਤ ਕਿਹੜੀ ਹੈ, ਉਹ ਕਿਹੜੇ ਮਜ਼ਹਬ ਨਾਲ ਸੰਬੰਧ ਰੱਖਦਾ ਹੈ? ਗਰਭਵਾਸ ਮੈਂ ਕੁਲ ਨਹੀਂ ਜਾਤੀ। ਜਦੋਂ ਬੱਚਾ ਮਾਤਾ ਦੇ ਗਰਭ 'ਚ ਪਲਦਾ, ਉਹਦੀ ਕਿਹੜੀ ਜਾਤ ਹੈ, ਉਹ ਕਿਹੜੀ ਕੁਲ ਨਾਲ ਸੰਬੰਧ ਰੱਖਦਾ ਹੈ, ਕੋਈ ਦੱਸ ਸਕਦਾ? ਗਰਭਵਾਸ ਮੈਂ ਕੁਲ ਨਹੀਂ ਜਾਤੀ, ਬ੍ਰਹਮ ਬਿੰਦ ਤੇ ਸਭ ਉਤਪਾਤੀ। ਕਹੋ ਰੇ ਪੰਡਤ ਬਾਹਮਣ ਕਬ ਕੇ ਹੋਏ? ਤੂੰ ਕਦੋਂ ਦਾ ਬ੍ਰਾਹਮਣ ਬਣ ਗਿਆ? ਬ੍ਰਾਹਮਣ ਕਹਿ ਕੇ ਜਨਮ ਮਤ ਖੋਏ, ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤੋ ਆਣ ਬਾਟ।
ਕਾਹੇ ਨਹੀਂ ਆਇਆ? ਜੇ ਤੂੰ ਵਾਕਿਆ ਤੈਨੂੰ ਰੱਬ ਨੇ ਵੱਖਰਾ ਬਣਾਇਆ ਸੀ ਤੇ ਤੂੰ ਦੁਨੀਆ ਤੇ ਕਿਸੇ ਹੋਰ ਤਰੀਕੇ ਨਾਲ ਆਉਂਦਾ, ਅਸੀਂ ਹੋਰ ਤਰੀਕੇ ਨਾਲ ਆਏ ਹਾਂ। ਸਾਡੇ ਗਰੀਬਾਂ ਵਿੱਚ ਤੇ ਖੂਨ ਹੈ, ਤੇਰੇ ਤੇ ਦੁੱਧ ਚਾਹੀਦਾ ਸੀ। ਕੋਈ ਉੱਚ ਜਾਤੀਆ ਬੰਦਾ ਬਿਮਾਰ ਹੋ ਜਾਏ, ਬਹੁਤ ਉੱਚੀ ਜਾਤ ਵਾਲਾ, ਜਿਹੜਾ ਆਪਣੇ ਆਪ ਨੂੰ ਮੰਨਦਾ ਹੋਵੇ ਕਿ ਮੈਂ ਤੇ ਬਹੁਤ ਉੱਚੀ ਜਾਤ ਦਾ ਬੰਦਾ ਵਾਂ, ਉਹ ਬਿਮਾਰ ਹੋ ਜਾਏ, ਮੰਨ ਲਓ ਉਹਦੇ ਪਰਿਵਾਰ ਦੇ ਕਿਸੇ ਜੀਅ ਦਾ ਐਕਸੀਡੈਂਟ ਹੋ ਜਾਏ ਤੇ ਡਾਕਟਰ ਕਹਿਣ ਜੀ 2 ਯੂਨਿਟ ਖੂਨ ਚਾਹੀਦਾ, ਉਹਨਾਂ ਦੇ ਪੂਰੇ ਪਰਿਵਾਰ 'ਚ ਉਹ ਬਲੱਡ ਨਾ ਉਹ ਮਿਲੇ ਨਾ, ਪਰਿਵਾਰ ਦਾ ਕੋਈ ਖੂਨ ਮੈਚ ਨਾ ਕਰੇ। ਉਹ ਕਹਿੰਦੇ ਜੀ ਬਲੱਡ ਬੈਂਕ ਤੋਂ ਲੈ ਆਓ ਜਾ ਕੇ। ਤੇ ਬਲੱਡ ਬੈਂਕ ਤੋਂ ਜਦੋਂ ਤੁਸੀਂ ਖੂਨ ਲੈਣ ਜਾਂਦੇ ਹੋ, ਅਜੇ ਤੱਕ ਕਦੀ ਕਿਸੇ ਨੇ ਪੁੱਛਿਆ ਖੂਨ ਕਿਹਦਾ ਹੈ? ਇਹ ਹਿੰਦੂ ਦਾ ਹੈ, ਸਿੱਖ ਦਾ ਹੈ, ਮੁਸਲਮਾਨ ਦਾ ਹੈ, ਬੋਧੀ ਦਾ ਹੈ, ਜੈਨੀ ਦਾ ਹੈ, ਪਾਰਸੀ ਦਾ ਹੈ, ਨਾਨ ਵੈਜ ਖਾਣ ਵਾਲੇ ਦਾ ਹੈ, ਵੈਜੀਟੇਰੀਅਨ ਦਾ ਹੈ? ਪੁੱਛਿਆ ਕਦੀ? ਕੋਈ ਬੰਦਾ ਬਾਂਹ ਖੜ੍ਹੀ ਕਰਕੇ ਦੱਸੇ, ਲਾਈਵ ਘਰਾਂ 'ਚ ਵੀ ਬੈਠੇ ਸੁਣ ਰਹੇ ਨੇ ਕਿ ਬਾਬੇ ਦਾ ਐਕਸੀਡੈਂਟ ਹੋ ਜਾਏ, ਜਿਹੜਾ ਕਹਿੰਦਾ ਜੀ ਮੈਂ ਤੇ ਫਲਾਣੇ ਦੇ ਹੱਥ ਦਾ ਖਾਂਦਾ ਨਹੀਂ, ਉੱਥੇ ਡਾਕਟਰ ਕਹਿਣ ਜੀ ਆਹ ਤੇ ਖੂਨ ਬਸ ਸਾਡੇ ਕੋਲ 2 ਯੂਨਿਟ ਪਏ ਨੇ, ਦਬਦਾ ਚਾੜ੍ਹ ਦਿਓ ਜੀ। ਉੱਥੇ ਨਹੀਂ ਪੁੱਛਣਾ ਤੁਸੀਂ ਵੀ ਕੌਣ ਜੇ। ਜੇ ਰੱਬ ਨੇ ਫਰਕ ਪਾਉਣਾ ਹੁੰਦਾ, ਇੱਕ ਜਿਹੜਾ ਖੂਨ ਹੀ ਮੈਚ ਕਰ। ਪਰ ਅਸੀਂ ਪੜ੍ਹਦੇ ਕਿੱਥੇ ਆ? ਗੁਰੂ ਗ੍ਰੰਥ ਸਾਹਿਬ ਦੀਆਂ ਤੇ ਸਿੱਖਾਂ ਨੇ ਪਰਿਕਰਮਾ ਕਰ ਛੱਡੀਆਂ, ਟਾਵਾਂ ਹੈ ਜਿਹੜਾ ਕੋਈ ਪੜ੍ਹਦਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ। ਅਸੀਂ ਤੇ ਆਉਂਦੇ ਹਾਂ, ਮੱਥਾ ਟੇਕਦੇ ਹਾਂ, ਪਰਿਕਰਮਾ ਕਰਦੇ ਹਾਂ। ਜਿੰਨੇ ਵੀ ਡਾਕਟਰ ਬਣੇ ਨੇ, ਜਿੰਨੇ ਵੀ ਇੰਜੀਨੀਅਰ ਬਣੇ ਨੇ, ਜਿਨ੍ਹਾਂ ਨੇ ਲਾਅ ਕੀਤਾ ਹੈ, ਵਕੀਲ ਬਣੇ ਨੇ, ਕਿੰਨਿਆਂ ਕਿੰਨੇ ਘੰਟੇ ਉਹਨਾਂ ਨੂੰ ਪੜ੍ਹਨਾ ਪੈਂਦਾ ਫਿਰ ਜਾ ਕੇ ਉਹ, ਤੇ ਜੇ ਉਹ ਆਪਣੇ ਸਿਰ ਦੇ ਉੱਤੇ ਕਿਤਾਬ ਚੱਕ ਲੈਣ ਤੇ ਬਸ ਪਰਿਕਰਮਾ ਕਰਾਈ ਜਾਣ ਆਪਣੇ ਘਰ ਦੀਆਂ, ਵਿਹੜੇ ਦੀਆਂ, ਉਹ ਕਦੀ ਤਰੱਕੀ ਕਰ ਸਕਦੇ ਆ? ਸਿੱਖ ਅਸੀਂ ਤੇ ਕੰਮ ਹੀ ਇਹ ਸ਼ੁਰੂ ਕਰ ਦਿੱਤਾ। ਅਸੀਂ ਤਾਂ ਘੁੰਮ ਫਿਰ ਕੇ ਆ ਜਾਂਦੇ ਹਾਂ। ਜੇ ਸਾਨੂੰ ਕੋਈ ਪੁੱਛ ਲਵੇ ਕਿ ਤੁਹਾਨੂੰ ਕੋਈ ਗੁਰੂ ਗ੍ਰੰਥ ਸਾਹਿਬ ਬਾਰੇ ਬੋਧ ਹੈ, ਬਾਣੀ ਕਹਿੰਦੀ ਕੀ ਹੈ ਸਾਨੂੰ, ਅਸੀਂ ਤੇ ਦੋ ਅੱਖਰ, ਮੈਂ ਤਾਂ ਕਈ ਵਾਰੀ ਹੈਰਾਨ ਹੋ ਜਾਂਦਾ, ਗਾਣਾ ਸਾਨੂੰ 1930 ਦਾ ਵੀ ਯਾਦ ਹੈ ਤੇ ਬਾਣੀ ਜਿਹੜੀ ਰੋਜ਼ ਸਾਡੇ ਸਾਹਮਣੇ।